ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਦੇਖ ਰਹੇ ਹੋ ਕਿ ਰਾਤ ਦਾ ਸਮਾਂ ਹੈ ਤੇ ਅਸੀਂ ਖੜੇ ਆ ਆਪਣਾ ਪਿੰਡ, ਪਿੰਡ ਆਦੀ। ਇਹ ਜੋ ਰਾਵੀ ਦਰਿਆ ਦਾ ਪਾਣੀ ਹੈ, ਬਿਲਕੁਲ ਵੱਡੀ ਪੱਧਰ ਤੇ ਜਿਹੜੀ ਰਾਵੀ ਹੈ ਉਹ ਹੜ ਚੁੱਕੀ ਹੈ। ਤੇ ਇਹ ਸਾਡਾ ਧੁੱਸੀ ਬੰਨ ਹੈ ਤੇ ਧੁੱਸੀ ਬੰਨ ਦੇ ਬਿਲਕੁਲ ਖਤਰੇ ਤੇ ਪਾਣੀ ਜਾਣ ਡਿਆ। ਬਿਲਕੁਲ ਕਦੇ ਵੀ ਇਹ ਸਾਡਾ ਧੁੱਸੀ ਬੰਨ ਟੁੱਟ ਸਕਦਾ ਹੈ। ਤੇ ਮੈਂ ਆਪਣੇ ਇਲਾਕੇ ਦੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ ਦੀ ਰਾਤ ਜਿਹੜੀ ਹੈ ਉਹ ਬਿਲਕੁਲ ਚੌਕਸੀ ਦੇ ਨਾਲ ਰਹਿ ਕੇ ਧੁੱਸੀ ਬੰਨ ਦੀ ਰਖਵਾਲੀ ਕਰਨੀ ਹੈ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਪਿੰਡ ਦੇ ਨੌਜਵਾਨ ਜੋ ਆਪਣੀ ਡਿਊਟੀ ਵੀ ਦੇ ਰਹੇ ਨੇ, ਉਧਰ ਵੀ ਦੇਖ ਕੇ ਆਏ ਆ, ਦੂਸਰੇ ਪਾਸੇ ਵੀ ਨੌਜਵਾਨ ਜਿਹੜੇ ਨੇ ਉਹ ਧੁੱਸੀ ਬੰਨ ਦੀ ਰਾਖੀ ਕਰਦੇ ਪਏ ਨੇ। ਸਾਡਾ ਮੂਵੀ ਬਣਾਉਣ ਦਾ ਮਕਸਦ ਇੱਕੋ ਹੀ ਹੈ ਕਿ ਜਿਹੜਾ ਰਾਤ ਇਹ ਪਾਣੀ ਜਿਹੜਾ ਵੱਡੀ ਪੱਧਰ ਤੇ ਚੜ੍ਹਦਾ ਪਿਆ ਹੈ, ਕਿਉਂਕਿ ਕਾਨੇ ਤੋਂ ਧੁੱਸੀ ਦਾ ਜਿਹੜਾ ਬੰਨ ਟੁੱਟ ਚੁੱਕਾ ਹੈ। ਉਹ ਜਿੰਨਾ ਵੀ ਪਾਣੀ ਹੈ ਸਾਡਾ ਜਿਹੜਾ ਕਾਨੇ ਤੋਂ ਧੁੱਸੀ ਬੰਨ ਜਿਹੜਾ ਟੁੱਟਾ, ਉਹ ਸਾਰਾ ਪਾਣੀ ਸਾਡੇ ਇੱਧਰ ਨੂੰ ਆਉਣਾ ਹੈ। ਸੋ ਅਸੀਂ ਇਲਾਕੇ ਦੇ ਲੋਕਾਂ ਨੂੰ ਜਿੱਥੋਂ ਜਿੱਥੋਂ ਤੱਕ ਵੀ ਰਾਤ ਸਾਡੀ ਆਵਾਜ਼ ਜਾਂਦੀ ਹੈ, ਅਸੀਂ ਸੁਚੇਤ ਰਹਿਣਾ, ਕਦੇ ਵੀ ਧੁੱਸੀ ਦੇ ਵਿੱਚ ਪਾੜ ਪੈ ਸਕਦਾ ਹੈ। ਸੋ ਇਹਨੂੰ ਮੱਦੇ ਨਜ਼ਰ ਰੱਖ ਕੇ ਬਾਬਾ ਕਰਨੈਲ ਸਿੰਘ ਜੀ ਹੁਣੀ, ਵੀਰ ਮੁਖਤਿਆਰ ਸਿੰਘ, ਸਾਡੇ ਛੋਟੇ ਬੱਚੇ ਸੋਨੂ, ਬੰਟੀ, ਅਸੀਂ ਸਾਰੇ ਹੀ ਗੱਡੀ ਦੇ ਉੱਪਰ ਹੁਣ ਅਸੀਂ ਇੱਥੇ ਅ, ਸਾਰਾ ਅ, ਦੇਖਿਆ, ਪਾਣੀ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ, ਬਹੁਤ ਜ਼ਿਆਦਾ ਤੇਜ਼ੀ ਦੇ ਨਾਲ। ਸੋ ਸਨਿਮਰ ਬੇਨਤੀ ਹੱਥ ਜੋੜ ਕੇ ਇਲਾਕੇ ਨੂੰ ਕਿ ਤੁਸੀਂ ਆਪੋ ਆਪਣੇ ਪਿੰਡਾਂ ਦੇ ਸਾਹਮਣੇ ਆਪਣੀਆਂ ਡਿਊਟੀਆਂ ਦਈਏ ਤੇ ਰਾਤ ਅ, ਬਰਸਾਤ ਦਾ ਮੌਸਮ ਹੈ ਤੇ ਧੁੱਸੀ ਬੰਨ ਦੀ ਰਾਖੀ ਕਰੀਏ। ਇਹ ਸਾਡੀ ਆਪਣੀ ਰਾਖੀ ਹੈ, ਇਹ ਸਾਡਾ ਆਪਣਾ ਇੱਕ ਕਹਿ ਲਓ ਡਿਊਟੀ ਹੈ। ਸੋ ਇਹਦੇ ਵਾਸਤੇ ਅਸੀਂ ਚੌਕਸ ਰਹੀਏ ਤੇ ਭਾਵੇਂ ਮੀਂਹ ਦਾ, ਬਰਸਾਤ ਦਾ ਮੌਸਮ ਹੈ, ਇਹਦੀ ਨਾ ਪਰਵਾਹ ਕਰਦੇ ਹੋਏ ਵੀ ਇੱਥੇ ਆਪਾਂ ਨਾ ਜਿਹੜੀ ਡਿਊਟੀ ਹੈ ਕਰਨੀ ਹੈ, ਇਹ ਜਿਹੜੀ ਰਾਖੀ ਆਪਾਂ ਰਾਤ ਕਰਨੀ ਹੈ। ਧੰਨਵਾਦ ਜੀ।